ਆਹ ਦੇਖੋ, ਫਿਰ ਵੀ ਸਾਹਮਣੇ ਪੀ ਜਾ ਰਹੇ। ਦੇਖੋ, ਕੋਈ ਅਕਲ ਕੁਛ ਨਹੀਂ ਹੈਗੀ, ਕੋਈ ਲਾਹਨਤਾਂ ਪਾ ਰਹੇ ਤੈਨੂੰ।
अरे पी ली।
ਹੈ?
नहीं पीना चाहिए दोबारा।
ਨਹੀਂ ਨਹੀਂ, ਤੁਹਾਨੂੰ ਇੰਨੀ ਅਕਲ ਨਹੀਂ ਹੈਗੀ, ਜਵਾਕ ਹੋ ਤੁਸੀਂ, ਬੱਚੇ ਹੋ ਤੁਸੀਂ।
नहीं।
ਇੱਥੋਂ ਧੀਆਂ ਭੈਣਾਂ ਮਾਵਾਂ ਲੰਘਦੀਆਂ ਨੇ, ਇੱਥੋਂ ਸਕੂਲ ਦੀਆਂ ਬੱਸਾਂ ਲੰਘਦੀਆਂ ਨੇ। ਆਹ ਕਿੰਨੇ ਲੰਘਦੇ, ਕਿੰਨੇ ਫੈਮਿਲੀ ਵਾਲੇ ਲੰਘਦੇ ਪਏ ਨੇ, ਹੈ?
सही।
ਇੰਨਾ ਪਤਾ ਨਹੀਂ ਹੈਗਾ ਤੁਹਾਨੂੰ? ਆ ਕੀ ਕਰੀ ਜਾਂਦੇ ਹੋ ਤੁਸੀਂ ਇੱਥੇ? ਕਿੰਨੀ ਵਾਰੀ ਸਮਝਾ ਕੇ ਗਿਆ, ਕਿੰਨੀ ਵਾਰੀ ਮੈਂ ਹਟਾ ਕੇ ਗਿਆ, ਤੁਸੀਂ ਫਿਰ ਨਹੀਂ ਸੁਧਰਦੇ। ਹੈਂ? ਆ ਕੀ ਕਰੀ ਜਾਂਦੇ ਹੋ ਤੁਸੀਂ? ਪਬਲਿਕ ਦੇ ਵਿੱਚ ਦਾਰੂ ਪੀ ਜਾਂਦੇ ਹੋ, ਹੈਂ? ਇੱਥੋਂ ਲੈ ਕੇ ਘਰੇ ਨਹੀਂ ਪੀ ਸਕਦੇ? ਭਾਈ, ਇਹਨਾਂ ਨੂੰ ਸਮਝਾਇਆ ਕਰੋ, ਮਾੜੀ ਮੋਟੀ ਅਕਲ ਦਿਆ ਕਰੋ। ਸਾਲੇ ਇੱਧਰ ਹਾਤਾ ਖੋਲ ਕੇ ਰੱਖਿਆ, ਹਾਤੇ ਦੇ ਅੰਦਰ ਜਾ ਕੇ ਪੀਓ। ਜੇ ਨਹੀਂ ਹਾਤੇ ਦੇ ਵਿੱਚ ਪੀਣ ਦੇ ਉਹ ਹੈਗੇ ਤਾਂ ਇਹ ਘਰੇ ਜਾ ਕੇ ਪੀਓ।
नहीं पीने।
ਨਹੀਂ ਨਹੀਂ, ਇੱਥੇ ਕਿਉਂ ਪੀ ਰਹੇ ਹੋ? ਇੱਥੇ ਕਿਉਂ, ਪਬਲਿਕ ਦੇ ਵਿੱਚ ਕਿਉਂ ਪੀ ਰਹੇ ਹੋ? ਤੁਹਾਨੂੰ ਪਤਾ ਪਬਲਿਕ ਦੇ ਵਿੱਚ ਦਾਰੂ ਪੀਣ ਤੇ ਕਿਹੜੀ ਆਈਪੀਸੀ? ਆਹ ਦੇਖੋ, ਫਿਰ ਵੀ ਸਾਹਮਣੇ ਪੀ ਜਾ ਰਹੇ। ਦੇਖੋ, ਕੋਈ ਅਕਲ ਕੁਛ ਨਹੀਂ ਹੈਗੀ, ਕੋਈ ਲਾਹਨਤਾਂ ਪਾ ਰਹੇ ਤੈਨੂੰ।
अरे पी ली।
ਹੈ?
नहीं पीना चाहिए दोबारा।
ਨਹੀਂ ਨਹੀਂ, ਤੁਹਾਨੂੰ ਇੰਨੀ ਅਕਲ ਨਹੀਂ ਹੈਗੀ, ਜਵਾਕ ਹੋ ਤੁਸੀਂ, ਬੱਚੇ ਹੋ ਤੁਸੀਂ।
नहीं।
ਇੱਥੋਂ ਧੀਆਂ ਭੈਣਾਂ ਮਾਵਾਂ ਲੰਘਦੀਆਂ ਨੇ, ਇੱਥੋਂ ਸਕੂਲ ਦੀਆਂ ਬੱਸਾਂ ਲੰਘਦੀਆਂ ਨੇ। ਆਹ ਕਿੰਨੇ ਲੰਘਦੇ, ਕਿੰਨੇ ਫੈਮਿਲੀ ਵਾਲੇ ਲੰਘਦੇ ਪਏ ਨੇ, ਹੈਂ?
सही।
ਇੰਨਾ ਪਤਾ ਨਹੀਂ ਹੈਗਾ ਤੁਹਾਨੂੰ?
गलती हो गई, दोबारा नहीं पीना।
ਹੈ? ਨਹੀਂ, ਇੰਨਾ ਪਤਾ, ਇੰਨਾ ਦਿਮਾਗ ਤਾਂ ਆਪਣਾ ਵੀ ਹੋਣਾ ਚਾਹੀਦਾ ਕਿ ਕੋਈ ਹੋਰ ਦਿਮਾਗ ਦਊਗਾ ਅੱਗੇ। ਜੇ ਹੁਣੇ ਮੈਂ ਪੁਲਿਸ ਨੂੰ ਫੋਨ ਕਰਾਂ ਨਾ, ਹੁਣੇ ਕਰਾਂ, ਇਹ ਅੰਦਰ ਜਾਉਂਗੇ।
सही है।
ਕਿੰਨਾ ਇਹਦੇ ਤੇ ਪਤਾ, ਪਬਲਿਕ ਦੇ ਵਿੱਚ ਦਾਰੂ ਪੀਣ ਤੇ ਦਸ ਹਜ਼ਾਰ ਦਾ ਜੁਰਮਾਨਾ, ਡੇਢ ਮਹੀਨੇ ਦੀ ਕੈਦ ਹੈਗੀ ਆ, ਜੇ ਕਾਨੂੰਨ ਪੜਿਆ ਹੋਵੇ ਤਾਂ।
हाँ हाँ, अरे नहीं है लेकिन
ਫਿਰ ਰੂਮ ਹੈਗਾ, ਕੁਆਟਰ ਹੈਗਾ ਤੁਹਾਡੇ ਕੋਲ, ਫਿਰ ਕੁਆਟਰ 'ਚ ਪੀ ਨਹੀਂ ਸਕਦੇ?
पी सकते हैं।
ਫਿਰ ਇੱਥੇ ਕੀ, ਇੱਥੇ ਪਬਲਿਕ ਦੇ ਵਿੱਚ ਕਿਉਂ ਪੀ ਰਹੇ ਹੋ ਤੁਸੀਂ?
दोबारा नहीं पी।
ਹੈ? ਆ ਤੁਸੀਂ ਦੇਖ ਸਕਦੇ ਹੋ ਜੀ, ਕੋਟ ਮੰਗਲ ਦੀ ਮੇਨ ਮਾਰਕੀਟ ਹੈਗੀ ਆ। ਕੋਟ ਮੰਗਲ ਦੇ ਵਿੱਚ ਆ ਠੇਕਾ ਖੁੱਲਿਆ ਹੋਇਆ ਤੇ ਠੇਕੇ ਦੇ ਨਾਲ ਇੱਥੇ ਹਾਤਾ ਵੀ ਹੈਗਾ, ਬਟ ਇੱਥੇ ਦੇਖੋ, ਮੇਨ ਰੋਡ ਦੇ ਉੱਪਰ ਇੱਥੇ ਧੀਆਂ ਭੈਣਾਂ ਇੱਥੋਂ ਸਾਰੇ ਪਰਿਵਾਰਕ ਮੈਂਬਰ ਲੰਘਦੇ ਆ ਤੇ ਇੱਥੇ ਦਾਰੂ ਪੀਂਦੇ ਨੇ। ਆ ਦੇਖੋ, ਪ੍ਰਵਾਸੀ ਜਿਹੜੇ ਹੈਗੇ ਆ, ਜ਼ਿਆਦਾਤਰ ਮੋਸਟਲੀ ਪ੍ਰਵਾਸੀ ਹੈਗੇ ਨੇ। ਤੇ ਮੈਂ ਇੱਧਰ ਇਹਨਾਂ ਨੂੰ ਪੁੱਛਣਾ ਚਾਹੁੰਦਾ, ਭਾਜੀ ਇਹ ਕੀ ਆ? ਇਹਨਾਂ ਨੂੰ ਤੁਸੀਂ ਥੋੜਾ ਜਿਹਾ ਦਿਆ ਕਰੋ, ਕੋਈ ਲਾਇਆ ਕਰੋ ਥੋੜਾ ਜਿਹਾ ਇਹਨਾਂ ਤੇ। ਨਹੀਂ, ਡਾਂਗਾ ਫੇਰਿਆ ਕਰੋ ਇਹਨਾਂ ਤੇ, ਦੋ ਚਾਰ ਡਾਂਗਾ ਫੇਰੋਗੇ ਫੇਰ ਪਤਾ ਲੱਗੂਗਾ ਇਹਨਾਂ ਨੂੰ।
ਬੜੇ ਵਾਰੀ ਆਖਿਆ ਬਾਈ, ਉੱਧਰ ਬੈਠਿਆ ਕਰੋ ਥੋੜਾ ਬਣਾਇਆ ਸਾਰਾ।
ਨਹੀਂ, ਹਾਤਾ ਜਦ ਬਣਿਆ ਹੈਗਾ, ਅੰਦਰ ਪੀਓ ਤੁਸੀਂ।
ਮਰਦੇ ਭੈਣ ਚੋ ਜਾਂਦੇ ਨਹੀਂ ਉੱਥੇ, ਕੀ ਕਰੀਏ ਇਹਨਾਂ ਦਾ?
ਇਹ ਦੇਖ ਸਕਦੇ ਹੋ ਤੁਸੀਂ ਪੰਜਾਬ ਦੇ ਹਾਲਾਤ ਕੀ ਹੋਏ ਪਏ ਆ। ਬਾਕੀ ਜਦੋਂ ਅਸੀਂ ਆਮ ਆਦਮੀ ਪਾਰਟੀ ਚੁਣੀ ਸੀਗੀ ਨਾ, ਆਮ ਆਦਮੀ ਪਾਰਟੀ ਚੁਣਨ ਲੱਗੇ ਅਸੀਂ ਕੀ ਸੋਚਿਆ ਸੀਗਾ? ਆਮ ਆਦਮੀ ਪਾਰਟੀ ਨੇ ਕਿਹਾ ਸੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗੇ ਜੀ, ਤੇ ਹੁਣ ਤਾਂ ਨਸ਼ਾ ਗਲੀ ਗਵਾਂਢ ਦੇ ਵਿੱਚ ਆ ਗਿਆ। ਤੁਸੀਂ ਦੇਖੋ, ਘਰਾਂ ਦੇ ਵਿੱਚ ਨਸ਼ਾ ਆ ਗਿਆ। ਨਾ ਇਹ ਤੁਹਾਡਾ ਸਟੇਟ ਹਾਈਵੇ ਹੈਗਾ ਨੇ, ਨਾ ਤੁਹਾਡਾ ਇਹ ਨੈਸ਼ਨਲ ਹਾਈਵੇ ਹੈਗਾ। ਇਹ ਗਲੀ ਗਵਾਂਢ ਦੇ ਵਿੱਚ ਠੇਕਾ ਖੁੱਲਿਆ ਤੇ ਹੁਣ ਘਰ ਘਰ ਦੇ ਵਿੱਚ ਸ਼ਰਾਬ ਪਹੁੰਚਿਆ ਕਰੂਗੀ। ਤੇ ਇਹ ਆਮ ਆਦਮੀ ਪਾਰਟੀ ਦੇ ਸੁਪਨੇ ਸੀਗੇ ਜਿਹੜੇ ਆਮ ਜਨਤਾ ਨੂੰ ਦਿਖਾਏ ਸੀਗੇ ਕਿ ਹੁਣ ਅਸੀਂ ਘਰ ਘਰ ਤੱਕ ਸ਼ਰਾਬ ਪਹੁੰਚਾਵਾਂਗੇ, ਜਿਹੜਾ ਨਸ਼ਾ ਹੈਗਾ ਤੁਹਾਡੇ ਘਰ ਘਰ ਤੱਕ ਜਾਊਗਾ।
ਮੈਂ ਇਧਰੋਂ ਦੋ ਤਿੰਨ ਵਾਰੀ ਲੰਘਿਆ, ਦੋ ਤਿੰਨ ਵਾਰੀ ਮੈਂ ਇਹਨਾਂ ਨੂੰ ਸਮਝਾਇਆ ਇੱਥੇ ਨਾ ਬੈਠੋ। ਜਿਹੜਾ ਠੇਕਾ ਖੁੱਲ ਗਿਆ ਖੁੱਲ ਗਿਆ, ਹਾਤਾ ਚਲੋ ਸੋਨੇ ਸੇ ਸੁਹਾਗਾ ਹੋ ਗਿਆ, ਹਾਤਾ ਵੀ ਖੁੱਲ ਗਿਆ, ਪਰ ਇੱਥੇ ਤੁਸੀਂ ਜਿਹੜਾ ਪਬਲਿਕ ਦੇ ਵਿੱਚ ਬੈਠ ਰਹੇ ਹੋ, ਪਬਲਿਕ ਦੇ ਵਿੱਚ ਇਧਰੋਂ ਪਬਲਿਕ ਲੰਘਦੀ ਪਈ ਆ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਦਿਖਾਣਾ ਚਾਹੁੰਦੇ ਹੋ, ਕੀ ਜਤਾਉਣਾ ਚਾਹੁੰਦੇ ਹੋ ਤੁਸੀਂ? ਹੈਂ ਬਾਈ ਜੀ, ਤੁਸੀਂ ਵੀ ਦੇਖਦੇ ਹੋ ਲੰਘਦੇ ਵੜਦੇ ਇਧਰੋਂ ਕਿ ਆ ਜਿਹੜੇ ਬਾਹਰ ਦਾਰੂ ਪੀਂਦੇ ਨੇ ਇੱਥੇ ਬੈਠ ਕੇ। ਚਲੋ ਸਭ ਤੋਂ ਪਹਿਲਾਂ ਗੱਲ ਤਾਂ ਆਮ ਆਦਮੀ ਪਾਰਟੀ ਨੂੰ ਸਲੂਟ ਆ, ਸ਼ਲਾਘਾਯੋਗ ਕੰਮ ਆ ਕਿ ਗਲੀ ਗਵਾਂਢ ਦੇ ਵਿੱਚ ਇਹਨਾਂ ਨੇ ਠੇਕਾ ਖੋਲਤਾ, ਉਹਦੇ ਉੱਪਰ ਸੋਨੇ ਤੇ ਸੁਹਾਗਾ ਆ ਹੋ ਗਿਆ ਕਿ ਇੱਥੇ ਨਾਲ ਹਾਤਾ ਵੀ ਖੋਲਤਾ, ਠੀਕ ਹੈ। ਤੇ ਚਲੋ ਹਾਤੇ ਦੇ ਵਿੱਚ ਬੈਠੋ ਤੁਸੀਂ, ਜਿਹੜੇ ਇੱਥੇ ਆ ਬਹਿ ਕੇ ਪ੍ਰਵਾਸੀ, ਮੋਸਟਲੀ ਪ੍ਰਵਾਸੀ ਹੈਗੇ ਨੇ ਇੱਥੇ, ਯੂਪੀ ਬਿਹਾਰ ਦੇ ਜਿਹੜੇ ਬੰਦੇ ਹੈਗੇ ਨੇ ਇੱਥੇ ਦਾਰੂ ਪੀਂਦੇ ਨੇ। ਹੁਣ ਆ ਜਿਹੜੇ ਮੇਨ ਮਾਰਕੀਟ ਹੈਗੀ, ਇਹ ਕੋਈ ਨਾ ਨੈਸ਼ਨਲ ਹਾਈਵੇ ਹੈਗਾ ਨਾ ਕੋਈ ਸਟੇਟ ਹਾਈਵੇ ਹੈਗਾ, ਇਹ ਗਲੀ ਗਵਾਂਢ ਆ। ਗਲੀ ਗਵਾਂਢ ਦੇ ਵਿੱਚੋਂ ਸਾਡੀਆਂ ਮਾਤਾਵਾਂ, ਧੀਆਂ, ਭੈਣਾਂ ਲੰਘਦੀਆਂ, ਸਕੂਲ ਦੇ ਬੱਚਿਆਂ ਦੀਆਂ ਵੈਨਾਂ ਲੰਘਦੀਆਂ ਇੱਧਰੋਂ, ਤੇ ਕੀ ਉਹਨਾਂ ਤੇ ਇਫੈਕਟ ਪੈਂਦਾ ਹੋਊਗਾ ਤੁਸੀਂ ਦੱਸੋ?
ਪੈਕਟ ਤਾਂ
ਹੈ ਕਿੰਨਾ ਗਲਤ ਸੁਨੇਹਾ ਜਾ ਰਿਹਾ, ਕਿੰਨੀ ਗ- ਗਲਤ ਸੇਧ ਮਿਲਦੀ ਪਈ ਹੈ ਆਪਣੇ ਸਮਾਜ ਨੂੰ। ਇਹ ਆਮ ਆਦਮੀ ਪਾਰਟੀ ਦਾ ਦੇਖੋ ਕਿਹੜਾ ਸੁਪਨਾ ਦਿਖਾਇਆ ਸੀਗਾ ਕਿ ਨਸ਼ਾ ਅਸੀਂ ਖਤਮ ਕਰ ਦਾਂਗੇ, ਹੁਣ ਤਾਂ ਗਲੀ ਗਵਾਂਢ ਦੇ ਵਿੱਚ ਆ ਕੇ ਸਾਡੇ ਘਰਾਂ ਤੱਕ ਪਹੁੰਚ ਗਿਆ ਦੇਖੋ।
ਹਾਂ।
ਸਹੀ ਗੱਲ ਹੈ, ਕਹਿ ਹੀ ਨਹੀਂ ਸਕਦੇ।
ਭਾਜੀ ਅੱਗੇ ਤੋਂ ਇਹਨਾਂ ਦੇ ਨਾ ਡਾਂਗਾ ਫੇਰਨੀਆਂ ਨੇ, ਕੋਈ ਵੀ ਆ ਚਾਹੇ ਇੱਥੇ ਬਹਿੰਦਾ ਨਾ, ਇੱਕ ਦੋ ਡਾਂਗਾ ਜਦੋਂ ਫੇਰੋਗੇ ਇਹਨਾਂ ਫੇਰ ਪਤਾ ਲੱਗੂਗਾ।
ਤੂੰ ਬੈਠਣਾ ਹੁਣ ਇੱਥੇ, ਹੁਣ ਕਹਿ ਰਿਹਾ ਤੂੰ ਬੈਠਾ ਹੁਣ ਹੀ ਕਹਤਾ ਤੂੰ ਉਹ ਕਿਤੇ ਆ ਕਹਿੰਦਾ ਕਹਿੰਦਾ ਇੱਥੇ ਬਹਿਣਾ ਵਾ, ਦੱਸ ਬੋਲਾ ਫੇਰ।
ਹਾਂਜੀ, ਕਿੱਥੇ ਬਹਿਣਾ ਆ? ਹਾਂ, ਕਿੱਥੇ ਬਹਿਣਾ ਆ?
ਤੇ ਹੁਣ ਡਰਦਾ।
ਕੋਈ ਗੱਲ ਕਰ ਰਹਾ ਹੂੰ मैं।
ਇੱਥੇ ਹੱਥ ਬਣਿਆ, ਹਾਤੇ ਦੇ ਅੰਦਰ ਬਹਿ ਜਾਓ। ਇਹ ਜ਼ਰੂਰ
हाथ का पैसा सरकार देगा, पचास रुपया पड़ता है।
ਘਰੇ ਜਾ ਕੇ ਪੀ ਲਓ, ਕੁਆਟਰ ਤਾਂ ਹੋਊਗਾ ਹੀ ਹੈ, ਕੁਆਟਰ 'ਚ ਜਾ ਕੇ ਪੀ ਲਓ। ਸ਼ਰਮ ਹੈ ਨਹੀਂ, ਖੁੱਲੇ ਆਮ ਕਹਿ ਰਿਹਾ ਕਿ ਨਹੀਂ ਇੱਥੇ ਪੀਵਾਂਗੇ। ਕਾਂਗਰਸ ਸਰਕਾਰ ਸੀਗੀ, ਅਕਾਲੀ ਸਰਕਾਰ ਸੀਗੀ, ਉਹਦੇ ਵਿੱਚ ਨਹੀਂ ਇੰਨਾ ਗੰਦ ਪਿਆ ਜਿੰਨਾ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਇੰਨਾ ਗੰਦ ਪੈ ਜਾਏਗਾ। ਤੁਸੀਂ ਦੇਖ ਹੀ ਰਹੇ ਹੋ ਇੱਧਰ ਗਲੀ ਹੈਗੀ, ਪੂਰੀ ਮੇਨ ਮਾਰਕੀਟ ਹੈਗੀ ਹੈ, ਇਹ ਨਾ ਕੋਈ ਨੈਸ਼ਨਲ ਹਾਈਵੇ ਨਾ ਕੋਈ ਸਟੇਟ ਹਾਈਵੇ ਹੈਗਾ, ਤੇ ਇਹਦੇ ਵਿੱਚ ਗੰਦ ਪਾ ਕੇ ਰੱਖਿਆ ਹੋਇਆ।
ਮੇਰਾ ਹੀ ਹੱਥ ਆ ਵਾ।
ਹੈ
ਮੇਰਾ ਹੀ ਹੱਥ ਆ ਵਾ।
ਸੋ ਤੁਸੀਂ ਇਸ ਚੀਜ਼ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੇ ਕਰਿਓ। ਦੇਸ਼ ਵਿਦੇਸ਼ ਦੀਆਂ ਹੋਰ ਵੀ ਖਬਰਾਂ ਜਾਣਨ ਲਈ ਵੇਖਦੇ ਰਹੋ New Punjab ਮੀਡੀਆ। ਧੰਨਵਾਦ।